ਫੇਸਬੁੱਕ ਦੇ ਜ਼ਰੀਏ ਪੰਜਾਬ ਵਿੱਚ ਬੈਠੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਹਨ ਵਿਦੇਸ਼ਾਂ ਵਿੱਚ ਬੈਠੇ ਕੁਝ ਲੋਕ ਅਤੇ ਪੰਜਾਬ ਦਾ ਕਰ ਰਹੇ ਹਨ ਮਾਹੌਲ ਖਰਾਬ। ਖਾਲਿਸਤਾਨ ਦੇ ਨਾਅਰੇ ਲਿਖਣ ਵਾਲੇ ਤਿੰਨ ਨੌਜਵਾਨ ਕੀਤੇ ਬਠਿੰਡਾ ਪੁਲਿਸ ਨੇ ਗ੍ਰਿਫਤਾਰ। ਅੱਜ ਬਠਿੰਡਾ ਪੁਲਿਸ ਦੇ ਐਸਪੀ ਡੀ ਜਸਮੀਤ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਵਿਦੇਸ਼ਾਂ ਵਿੱਚ ਬੈਠੇ ਕੁਝ ਨੌਜਵਾਨ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਹਨ ਅਤੇ ਫੇਸਬੁੱਕ ਦੇ ਜ਼ਰੀਏ ਇਹ ਨੌਜਵਾਨ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਹਨ ਅਤੇ ਉਧਰੋਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਜੋ ਆਪਣਾ ਗੁਰਪਤਵੰਤ ਪੰਨੂ ਹੈ ਜਾਂ ਉਸਦੇ ਕੁਝ ਹੋਰ ਆਪਣਾ ਉਸਦੇ ਸਾਥੀ ਹਨ, ਉਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਵੱਲੋਂ ਨੇ ਜਿਹੜੇ ਉਹ ਆਪਣਾ ਬਠਿੰਡਾ ਦੇ ਅੰਦਰ ਜਿਹੜੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਅਤੇ ਇਹਨਾਂ ਨੂੰ ਆਪਣਾ ਉਹਨਾਂ ਵੱਲੋਂ ਜਿਹੜੇ ਸੀ ਉਹ ਪੈਸੇ ਵੀ ਪਾਏ ਗਏ ਹਨ ਤੇ ਹੁਣ ਤਿੰਨ ਨੌਜਵਾਨ ਨੇ ਜਿਹੜੇ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕਰ ਲਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਐਸਪੀ ਡੀ ਜਸਮੀਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਇਹ ਮਿਸਟਰ ਪ੍ਰਤਾਪ ਸਿੰਘ ਆਪਣੇ ਹੁਣੇ ਜ਼ਿਲ੍ਹੇ 'ਚ ਰੀਸੈਂਟਲੀ ਪੋਸਟਡ ਹੋਏ ਹੈ। ਆਪਣੇ ਨਾ ਪਿਛਲੇ ਦਿਨੀਂ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ। ਇਹ ਪਰਚਾ ਤੇ 23 ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉੱਥੇ ਰਾਮੇ 'ਚ, ਸੈਕਸ਼ਨ 197(1) ਤੇ, ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ 19 ਤੇ 20 ਦੀ ਰਾਤ ਦਾ, ਕਿਉਂਕਿ ਥੋੜ੍ਹਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਵੇਂ ਹੀ ਪਤਾ ਲੱਗਾ ਤੁਰੰਤ FIR ਦਰਜ ਕੀਤੀ। ਉਹ ਤੇ ਸਕੂਲ ਦੇ ਮਾਨਾ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ। ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਅਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ, ਕੇਂਦਰੀ ਵਿਦਿਆਲਿਆ, ਉਹਦੀ ਕੰਧ ਤੇ। ਤੇ ਟੂ ਬਿਗਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਤੋਂ ਹੀ ਸਾਡੀਆਂ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ ਹੈਗੀ ਹੈ ਤੇ ਅਸੀਂ ਇਸ ਦੋਵਾਂ ਮੁਕੱਦਮਿਆਂ 'ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਏ ਆ। ਜਿਹੜੇ ਤੇ ਰਾਮੇ ਥਾਣੇ 'ਚ ਹੋਇਆ ਸੀ, ਜਿਹਨੇ ਲਿਖੇ ਸੀ ਕੰਧ ਤੇ, ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲਿਆ ਹੈਗਾ। ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ, ਕੇਵੀ ਸਕੂਲ ਨਈਆਂ ਵਾਲਾ ਥਾਣਾ ਜਿਹੜੇ ਤੇ ਪੈਂਦਾ ਹੈਗਾ, ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ। ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ, ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ, ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ। ਉਹਦੇ ਨਾਲ ਟੱਚ 'ਚ ਸਨ ਉਹ, ਉਹਨਾਂ ਨਾਲ ਟੱਚ ਸਨ। ਉਹਨਾਂ ਨੇ ਹੀ ਜਾਣੀ ਕਿ ਹੈਂਡਲਰ ਜਿਹਨੂੰ ਆਪਾਂ ਕਹਿੰਦੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੋਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ, ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ।
ਤਾਂ ਉਹਨੇ ਹੀ ਤਾਂ ਕਿਹਾ ਸੀ, ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ, ਤੇ ਉਹਨਾਂ ਨੇ ਉਹਦੇ ਕਹਿਣ ਤੇ ਕੀਤਾ ਸੀ। ਤੇ ਫਿਰ ਅਸੀਂ ਜਿਹੜੇ ਨਵਜੋਤ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ, ਇਹਨੂੰ ਗ੍ਰਿਫਤਾਰ ਜਦੋਂ ਕੀਤਾ ਹੈਗਾ ਸਾਡੀ ਟੀਮ ਨੇ, ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਵਾਂ ਤੋਂ ਜਾਣੀ ਕਿ ਕਹਿੰਦੇ ਬਰਾਮਦ ਕੀਤੇ ਹੈਗੇ। ਚਾਰ ਮੋਬਾਈਲ ਫੋਨ ਕੀਤੇ ਹੈ, ਇੱਕ ਜੀਓ ਦੀ ਡੋਂਗਲ ਹੈ ਜਿਹਦੇ ਰਾਹੀਂ ਇਹ ਡਾਟਾ ਵਰਤਦੇ ਸੀ। ਤੋ ਸਿਮੀਲਰਲੀ ਜਿਹੜਾ ਇਹ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ, ਜਿਹੜਾ ਕਿ ਕਾਊਂਟਰ ਇੰਟੈਲੀਜੈਂਸ ਤੇ ਮੈਂ ਜਿੱਦਾਂ ਦੱਸਿਆ ਆਪਾਂ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ। ਤਾਂ ਉਹ ਜਿਹੜਾ ਇਹਨਾਂ ਦੀ ਮਦਦ ਨਾਲ, ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ, ਟੈਕਨੀਕਲ ਵੀ ਹੁੰਦੀ ਆ, ਉਹ ਹੁੰਦੀ ਹੈ, ਤਾਂ ਉਹ ਜਿਹੜਾ ਬੰਦਾ ਫੜਿਆ ਰਾਮੇ ਵਾਲੇ 'ਚ, ਉਹ ਜਿਹੜੇ ਆਪਣੇ ਨਹੀਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਆ, ਇਹ ਉਹ ਜਿਹੜੇ ਨਵਜੋਤ ਹੋਰੀ ਹੈਗੇ ਆ, ਉਹ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ, ਤਾਂ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਹੈ। ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ, ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ। ਜਿਹੜੇ ਤੇ ਹੈਗੇ ਆ ਨਹੀਂ ਵਾਲੇ ਥਾਣੇ ਦੇ, ਉਹਨਾਂ ਦਾ ਤਾਂ ਅਸੀਂ ਰਿਮਾਂਡ ਲੈ ਲਿਆ ਹੈਗਾ, ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ। ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤੇ ਨਹੀਂ ਕਰ ਰਹੇ ਸੀ ਜਾਂ ਕਿਤੇ ਹੋਰ ਕੀਤਾ ਹੋਵੇ, ਸਾਡੇ ਨੋਟਿਸ 'ਚ ਨਾ ਹੋਵੇ, ਤਾਂ ਬਾਕੀ ਸਾਰੇ ਇਹਦਾ ਕਿੱਦਾਂ ਮੋਡਿਊਲ ਆਪਰੇਟ ਹੋਇਆ, ਕੋਈ ਹੋਰ ਤਾਂ ਨਹੀਂ ਪਾਰਟ ਹੈਗਾ। ਸੋ ਹੁਣ ਇਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਫਿਰੋਜ਼ਪੁਰ ਦੇ ਰਹਿਣ ਵਾਲੇ ਹੈ, ਇਹਨਾਂ ਨੂੰ ਕੋਈ ਆਇਡੈਂਟੀਫਾਈ ਕੀਤੀ ਗਈ ਸੀ ਜਗ੍ਹਾ ਵੀ ਤੁਸੀਂ ਇੱਥੇ ਇੱਥੇ ਹੀ ਲਿਖਣੇ ਹੈ ਜਾਂ ਕਿਸ ਤਰ੍ਹਾਂ?
ਜੀ। ਜੋ ਹੁਣ ਤਾਈਂ ਸਾਡੀ ਮੁੱਢਲੀ ਪੁੱਛਗਿੱਛ 'ਚ ਇਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ, ਇਹਨਾਂ ਨੂੰ ਜਿਹੜਾ ਬੰਦਾ ਹੈਗਾ ਹੈਂਡਲਰ ਹੈਗਾ, ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਲਿਖਣੇ। ਜਗ੍ਹਾ ਉਹਨਾਂ ਨੇ ਦੱਸੀ ਸੀ, ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ, ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ।
ਸਰ, ਜਿਹੜਾ ਹੈਂਡਲਰ ਆ ਉਹਦੀ ਕੀ ਹਿਸਟਰੀ ਹੈ?
ਹੈਂਡਲਰ ਬਾਹਰ ਬੈਠਾ ਹੈ ਜੀ, ਕੈਨੇਡਾ ਬੈਠਾ ਹੈਗਾ।
ਉਹਦੇ ਤੇ ਕੋਈ ਮਾਮਲੇ ਵਗੈਰਾ ਦਰਜ ਹੈ ਜਾਂ ਕਿਸ ਤਰ੍ਹਾਂ?
ਨਹੀਂ, ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ, ਹੁਣ ਉਹਦੀ ਘੋਖ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ, ਉਹਦੀ ਬੈਕਗ੍ਰਾਉਂਡ ਵੀ ਪਤਾ ਕਰਾਂਗੇ, ਜਿਹਦੇ ਚ ਕਿ ਉਹ ਕ੍ਰਿਮੀਨਲ ਵੀ ਆਜੂਗੀ ਸਾਰੀ, ਉਹ ਹੁਣ ਪਤਾ ਆਪਾਂ ਨੂੰ ਲੱਗੇਗਾ।
ਸਰ, ਤੁਸੀਂ ਪੈਸੇ ਦਾ ਜ਼ਿਕਰ ਕੀਤਾ, ਕਿਹਨੇ ਪੈਸੇ ਭੇਜੇ ਸੀ, ਕਿੰਨੇ ਪੈਸੇ ਭੇਜੇ ਸੀ?
ਪੈਸੇ ਦੇਖੋ ਜੀ, ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਂਦੇ ਹਾਂ, ਜਿੱਦਾਂ ਇੱਕ ਹੁੰਦੀ ਹੈ ਨੀ ਇੱਕ ਮਨੀ ਟ੍ਰਾਂਸਫਰ ਵਾਲੇ, ਇਹਦੇ ਚ ਇੱਕ ਰੀਆ ਏਜੰਸੀ ਹੈਗੀ ਹੈ, ਉਹਦੇ ਰਾਹੀਂ ਵੀ ਪੈਸੇ ਆਏ ਆ ਕੁਝ 31,000 ਰੁਪਿਆ, 31-32 ਹਜ਼ਾਰ ਰੁਪਿਆ, ਕੁਝ ਇਹਦੇ ਬੈਂਕ ਦੇ ਅਕਾਊਂਟਸ 'ਚ ਵੀ ਆਇਆ ਹੈਗਾ। ਸੋ ਉਹ ਇੰਨਾ ਕੁ ਹਜੇ ਮੁੱਢਲਾ ਸਾਨੂੰ ਪਤਾ ਲੱਗਾ, ਅਰਾਊਂਡ ਲੱਖ ਦੇ ਨੇੜੇ ਪੈਸਾ ਤੇ ਹੈਗਾ ਜਿਹੜਾ ਅਸੀਂ ਟਰੈਕ ਕੀਤਾ, ਲੱਖ ਪਲੱਸ ਹੀ ਹੈ। ਬਾਕੀ ਨੂੰ ਅਸੀਂ ਹੋਰ ਹਜੇ ਜਾਣੀ ਕਿ ਏਜੰਸੀਆਂ ਤੋਂ ਸਾਰਾ ਪਤਾ ਕਰਾਂਗੇ, ਹੋਰ ਵੀ ਨਾ ਆਇਆ ਹੋਵੇ ਪੈਸਾ।
ਕਿੰਨੇ ਵਾਰੀ ਪੈਸੇ ਪਾਏ ਜੀ ਇਹਨੇ ਕੁਝ ਲੱਗਿਆ?
ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਕਿਸ਼ਤਾਂ, ਕਦੀ 5 ਕਦੀ 10 ਕਰਕੇ ਉਹਨੇ ਇੰਨੇ ਸਾਰੇ ਪੈਸੇ ਸੀ। ਹਾਂਜੀ।
ਇਹਨਾਂ ਦੇ ਖਾਤੇ ਕਿਹਦੇ 'ਚ ਪੈਸੇ ਆਏ?
ਇਹ ਜਿਹੜਾ ਜੋਤੀ ਹੋਰਾਂ ਦੇ ਖਾਤੇ ਚ ਆਈ ਸੀ। ਇਹਨੇ ਗਾਂਹ ਫਿਰ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ ਰਾਮੇ ਵਾਲਾ, ਇਹਨੂੰ ਇਹਨੇ ਗਾਂਹ ਦਿੱਤੇ ਸੀ, ਜਿੱਦਾਂ UPI ਇਦਾਂ ਟਿਕਣ ਦਿੱਤੇ ਸੀ।
ਸਰ, ਜਿਵੇਂ ਦੋਨੇ ਇੱਕ ਪਿੰਡ ਦੇ ਰਹਿਣ ਵਾਲੇ, ਆਪਸ ਵਿੱਚ ਕੋਈ ਰਿਸ਼ਤੇਦਾਰੀ ਹੈ ਜਾਂ?
ਨਹੀਂ, ਪਿੰਡ ਦੇ ਰਹਿਣ ਵਾਲੇ, ਇੱਕ ਦੂਜੇ ਨੂੰ ਵੈਸੇ ਹੀ ਜਾਣਦੇ।
ਪਤਾ ਲੱਗਿਆ ਸੰਪਰਕ 'ਚ ਕਿਵੇਂ ਆਏ ਇਹਨਾਂ ਦੇ, ਕੁਛ ਲੱਗਿਆ ਜੀ?
ਜਿੱਦਾਂ ਕੌਣ, ਜਿਹੜੇ ਤਾਂ ਪਿੰਡ ਦੇ ਰਹਿਣ ਵਾਲੇ ਆ ਤਾਂ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ ਆ। ਜਿਹੜੇ ਦੂਸਰੇ ਹੈਗੇ ਆ, ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਹੈਗਾ, ਉਹਦੇ ਨਾਲ ਹੀ ਸੰਪਰਕ 'ਚ ਆਏ ਆ।
ਜਿਹੜੇ ਫਾਰਮ ਦੀ ਤੁਸੀਂ ਗੱਲ ਕਰ ਰਹੇ ਹੋ, ਬੰਦਾ ਪੰਜਾਬ ਦਾ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਬਾਹਰ ਵਾਲਾ ਬੰਦਾ ਕੌਣ ਹੈ ਜੀ, ਜਿਹਦਾ ਤੁਸੀਂ ਪਰਚੇ ਨਾਮਜ਼ਦ ਕੀਤਾ ਹੈ? ਉਹਦਾ ਨਾਮ ਕੀ ਹੈ ਜੀ?
ਉਹ ਜੀ ਇਹਦਾ ਨਾਮ ਹੈਗਾ ਆਪਣਾ ਪ੍ਰੀਤ ਚਾਹਲ ਹੈਗਾ ਬੰਦੇ ਦਾ। ਬਾਕੀ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੀ ਹੋਰ ਡਿਟੇਲ ਐਗਜ਼ੈਕਟ ਕੀ ਹੈਗੀ ਹੈ, ਪੂਰਾ ਇਹਦਾ ਪਿਛੋਕੜ ਹੁਣ ਅਸੀਂ ਪਤਾ ਕਰਾਂਗੇ। ਤੇ ਇਹ ਹੈ ਆਪਣੇ ਇੱਧਰ ਫਰੀਦਕੋਟ ਵਾਲੇ ਇਲਾਕੇ ਦਾ ਕਹਿੰਦੇ ਆ।
ਸਰ, ਇਹ ਜਿਵੇਂ ਤਿੰਨੋਂ ਨੌਜਵਾਨ ਯੰਗਸਟਰ ਹੈਗੇ ਆ, ਇਹਨਾਂ ਦੀ ਕੋਈ ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ?
ਇਹਦੇ 'ਚ ਇੱਕ ਜਿਹੜਾ ਨਵਜੋਤ ਜੋਤਾ ਹੈਗਾ, ਇਹਦੇ ਤੇ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਕਹਿ ਸਕਦੇ ਆ, ਕਿਉਂਕਿ ਇਹਦੇ ਤੇ ਇੱਕ ਪਰਚਾ ਜ਼ਰੂਰ ਹੈਗਾ ਆਪਣੇ ਫਿਰੋਜ਼ਪੁਰ 'ਚ ਹੀ ਚੋਰੀ ਦਾ ਪਰਚਾ ਹੈਗਾ। ਬਾਕੀ ਜਿਹੜਾ ਦੂਸਰਾ ਇਹਦੇ ਨਾਲ ਦਾ ਹੈਗਾ ਸੀ ਰਾਜਪ੍ਰੀਤ, ਉਹਦੇ ਤੇ ਕੋਈ FIR ਦਰਜ ਅਜੇ ਤੱਕ ਜਿੰਨਾ ਹੀ ਪਤਾ ਕੀਤਾ ਨਹੀਂ ਪਾਈ ਗਈ। ਇਹ ਮੁੱਢਲੀ ਜਾਣਕਾਰੀ 'ਚ ਹਜੇ ਤਾਈਂ ਸਿਰਫ ਨਵਜੋਤ ਜੋਤੇ ਤੇ ਪੁਰਾਣਾ ਇੱਕ ਪਰਚਾ ਪਾਉਣਾ।
ਸਰ, ਇਹ ਬੇਸਿਕ ਕੰਮ ਕੀ ਕਰਦੇ ਆ?
ਇਹ ਦਿਹਾੜੀਦਾਰ ਨੇ।
ਸਰ, ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਨਾਲ ਵੀ ਕੁਝ ਲਿੰਕ ਹੈ ਜੀ ਇਹਨਾਂ ਦਾ?
ਇਹ ਮੈਂ ਜਿੱਦਾਂ ਕਹਿ ਰਹੀ, ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਲਿਆ ਹੈਗਾ। ਇਨੀਸ਼ੀਅਲੀ ਜਿਹੜਾ ਇੱਕ ਸਟੈਪ ਜਿੱਥੋਂ ਜਿਹਦੇ ਰਾਹੀਂ ਇਹ ਸੰਪਰਕ ਚ ਆਏ, ਜਿਹਦੇ ਨਾਲ ਆਏ ਆ, ਹੁਣ ਇਹਦੀ ਹੋਰ ਆਪਾਂ ਘੋਖ ਕਰਾਂਗੇ, ਪਤਾ ਤੇ ਲੱਗੂਗਾ ਕੋਈ ਨਾ ਕੋਈ ਜੋ ਵੀ ਆਇਆ ਲਿੰਕ, ਫਿਰ ਉਦਾਂ ਦੀ ਅੱਗੇ ਕਾਰਵਾਈ ਕਰਾਂਗੇ।
ਪਵਨਪ੍ਰੀਤ ਜਿਹੜਾ ਹੈ, ਗੁਰਪਤਵੰਤ ਪੰਨੂ ਦਾ ਬੰਦਾ ਹੈ, ਕੀ ਹੈ ਜੀ? ਇਹ ਕੋਈ ਵੀਡੀਓ ਉਸੇ ਨੇ ਪਾਈ ਸੀ ਗੁਰਪਤਵੰਤ ਪੰਨੂ ਨੇ ਵੀ ਉੱਥੇ ਆਹ ਕੁਛ ਅਸੀਂ
ਦੇਖੋ ਜੀ, ਵੀਡੀਓ ਤੇ ਜਿਹੜੀ ਉਹ ਪੰਨੂ ਨੇ ਪਾਈ ਹੈਗੀ ਹੈ, ਹੁਣ ਉਹਦੇ ਉਹ ਕੀ ਕਿੱਦਾਂ ਲਿੰਕ ਚ ਹੈ ਕਿ ਕਿੱਦਾਂ ਐਸਟੈਬਲਿਸ਼ ਹੈ, ਇਹ ਤੇ ਉਹ ਜਾਣੀ ਕਿ ਤਫਤੀਸ਼ ਦਾ ਵਿਸ਼ਾ ਹੈਗਾ ਉਹ।
ਪੰਨੂ ਨਾਮਜ਼ਦ ਕਰੋਗੇ ਇਸ ਮਾਮਲੇ 'ਚ?
ਰੋਲ ਆਏਗਾ ਤਾਂ ਜ਼ਰੂਰ ਕਰਾਂਗੇ ਜੀ, ਕਰਾਂਗੇ। ਉਹ ਰਿਮਾਂਡ ਹੀ ਤਾਂ ਲੈ ਰਹੇ ਹਾਂ ਕਿ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਬੇਸਿਸ, ਸੋਲਿਡ ਬੇਸਿਸ ਤੇ ਆਪਾਂ ਕਰਾਂਗੇ।
ਰਿਮਾਂਡ ਲੈ ਲਿਆ ਜੀ ਜਾਂ ਲੈਣਾ?
ਲੈ ਰਹੇ, ਜਿਹੜੇ ਤੇ ਹੈਗੇ ਆ ਆਪਣੇ ਨਈਆਂ ਵਾਲੇ, ਉਹਨਾਂ ਦੇ they are on remand, ਉਹ ਲੈ ਰਹੇ ਆ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈਗੀ। ਜਿਹੜਾ ਰਾਮੇ ਵਾਲੇ ਆ, ਉਹਨਾਂ ਦਾ ਅੱਜ ਅਸੀਂ ਰਿਮਾਂਡ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਕੇ ਲੈ ਲਿਆ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
ਇਹ 3 ਦਿਨਾਂ ਦਾ ਹੈਗਾ ਜੀ।
ਜਿਹੜਾ ਪਵਨਪ੍ਰੀਤ ਹੈ ਜੀ, ਇਹਦਾ ਕੀ ਪ੍ਰੋਸੈਸ ਹੈ ਜੀ ਕਾਰਵਾਈ ਦਾ, ਕਾਨੂੰਨੀ ਕਾਰਵਾਈ ਦਾ?
ਇਹਨੂੰ ਨੋਮੀਨੇਟ ਇਹੀ ਕਰ ਦਿੱਤਾ ਹੈਗਾ ਜੀ, ਤੇ ਹੁਣ ਜੋ ਵੀ ਹੈ ਬਾਕੀ ਉਸ ਤੋਂ ਬਾਅਦ ਕਿਉਂਕਿ ਬਾਹਰ ਬੈਠਾ ਹੈਗਾ ਤਾਂ ਮੋਸਟਲੀ ਐਕਸਟਰਾਡਾਈਟ ਹੀ ਕਰਾਉਂਦੇ ਹੁੰਦੇ, ਉਹ ਪ੍ਰੋਸੈਸ ਵੀ ਚਲਾਵਾਂਗੇ।
ਠੀਕ ਹੈ, thank you.